ਫੈਡਰੇਸ਼ਨ ਆਫ 올 ਟੈਕਸਟਾਈਲ ਮੈਨੂਫੈਕਚਰਿੰਗ ਐਂਡ ਟ੍ਰੇਡਿੰਗ ਐਸੋਸੀਏਸ਼ਨ ਆਫ ਲੁਧਿਆਣਾ ਦੇ ਨੁਮਾਇੰਦਿਆਂ ਨੇ ਪੰਜਾਬ ਵਿਧਾਨ ਸਭਾ ਕਮੇਟੀ ਦੇ ਲੁਧਿਆਣਾ ਵਿੱਚ ਹੋਏ ਮੀਟਿੰਗ ਨੂੰ ਲੈ ਕੇ ਲੁਧਿਆਣਾ ਦੇ ਫੁੱਟੇ ਨਾਲੇ ਦੇ ਸੁੰਦੀਕਰਨ ਤੇ ਖਰਚੇ ਕੇ 650 ਕਰੋੜ ਰੁਪਏ ਦੀ ਸੀਬੀਆਈ ਜਾਂਚ ਕਰਵਾਉਣ ਦੀ ਮੰਗ ਤੇ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ ਜਲਦੋ ਜਲ ਸੀਬੀਆਈ ਤੋਂ ਜਾਂਚ ਕਰਵਾਈ ਚਾਹੀਦੀ ਹੈ। ਬਾਕੀ ਤੁਸੀਂ ਵੀ ਸੁਣਾ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ। ਦੇਖੋ ਜੀ ਮੈਨੂੰ ਵੀ ਹੁਣੀ ਆਪ ਜੀ ਤੋਂ ਹੀ ਮੈਨੂੰ ਪਤਾ ਚੱਲਿਆ ਹੈ ਬਈ ਲੋਕਲ ਬਾਡੀ ਵਿਧਾਨ ਸਭਾ ਕਮੇਟੀ ਦੀ ਇੱਕ ਕਮੇਟੀ ਬਣੀ ਹੈ ਲੋਕਲ ਬਾਡੀ ਦੀ ਵਿਧਾਨ ਸਭਾ ਕਮੇਟੀ ਬਣੀ ਹੈ ਜਿਸ ਦੇ ਚੇਅਰਮੈਨ ਮਾਨਯੋਗ ਸਾਡੇ ਐਮਐਲਏ ਸਾਹਿਬ ਸ਼੍ਰੀ ਗੁਰਪ੍ਰੀਤ ਗੋਗੀ ਜੀ ਬਣੇ ਨੇ ਤੇ ਅੱਜ ਉਹਨਾਂ ਨੇ ਬਹੁਤ ਹੀ ਸ਼ਰਗਾਯੋਗ ਰਿਮਾਰਕੇਬਲ ਅੱਜ ਉਹਨਾਂ ਨੇ ਡਿਸੀਜਨ ਲਿਆ ਹੈਗਾ ਇਸ ਕਮੇਟੀ ਨੇ ਵੀ ਜੋ 650 50 ਕਰੋੜ ਰੁਪਏ ਦਾ ਇੱਕ ਸਰੇਆਮ ਕਪਲਾ ਹੋਇਆ ਬੁੱਢੇ ਨਾਲੇ ਦੇ ਨਾਮ ਦਾ ਜਿਸ ਨਾਲ ਪੰਜਾਬ ਦੇ ਪੂਰੇ ਪੰਜਾਬੀਆਂ ਦਾ ਸਵਸਥ ਜੁੜਿਆਦਾ ਸੀਗਾ ਜਾਂ ਜੁੜਿਆਦਾ ਹੈਗਾ ਅੱਜ ਉਸਦੀ ਮਾਨਯੋਗ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਨੇ ਜੋ ਕਿ ਲੋਕਲ ਬੋਡੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ ਉਹਨਾਂ ਨੇ ਉਸ ਦੀ ਸਿਵਲ ਸੀਬੀਆਈ ਔਰ ਵਿਜੀਲੈਂਸ ਜਾਂਚ ਦੀ ਮੰਗ ਕੀਤੀ ਹੈ ਔਰ ਕਮੇਟੀ ਚ ਮੈਂ ਸੁਣਿਆ ਵੀ ਉਹ ਉਸ ਨੂੰ ਉਸ ਪ੍ਰਕਿਰਿਆ ਦੇ ਵਿੱਚ ਪਾ ਦਿੱਤਾ ਹੈਗਾ ਤੇ ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਔਰ ਮੈਂ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਖਾਸ ਕਰ ਗੁਰਪ੍ਰੀਤ ਗੋਗੀ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਦੇ ਨਾਲ ਉਹਨਾਂ ਨੂੰ ਇੱਕ ਵਿਨਮਰ ਨਵੇਦਨ ਵੀ ਆਹ ਕਰਦਾ ਹਾਂ ਬਈ ਆ ਸਿਰਫ ਕਾਗਜ਼ਾਂ ਤੇ ਕਾਨੂੰਨੀ ਵਿਧਾਨ ਸਭਾ ਕਮੇਟੀ ਨੇ ਇਹਨੂੰ ਅੱਜ ਉਹਦੇ ਵਿੱਚ ਆਹ ਇੱਕ ਮਿੰਟਸ ਆਫ ਮੀਟਿੰਗ ਚ ਪਾਤਾ ਸਿਰਫ ਉੱਥੇ ਤੇ ਕਿਨਾਰਾ ਰਹਿ ਜਾਏ ਬਈ ਐਮਐਲ ਸਾਹਿਬ ਔਰ ਜੋ ਵੀ ਉੱਥੇ ਹੋਰ ਐਮਐਲ ਸਾਹਿਬ ਪੂਰੀ ਕਮੇਟੀ ਆਈ ਸੀ ਉਹ ਸੀਐਮ ਸਾਹਿਬ ਉਹਨੂੰ ਸਾਈਨ ਕਰਕੇ ਜਾਂ ਜੋ ਵੀ ਇਹਦਾ ਪ੍ਰੋਸੈਸ ਹੈਗਾ ਵੀ ਕੈਬਨਿਟ ਤੋਂ ਅਪਰੂਵ ਕਰਾਣਾ ਜਾਂ ਕਿੱਥੋਂ ਅਪਰੂਵ ਕਰਾਣਾ ਉਹਨੂੰ ਅਪਰੂਵ ਕਰਾ ਕੇ ਸੀਬੀਆਈ ਦੀ ਇਨਕੁਆਇਰੀ ਕੰਡਕਟ ਹੋਵੇ ਆ ਨਹੀਂ ਵੀ ਸਿਰਫ ਅਨਾਉਂਸ ਕਰ ਦਿੱਤਾ ਵੀ ਕਾਗਜ਼ਾਂ ਵਿੱਚ ਰਹਿ ਜਾਏ ਕਿਉਂਕਿ ਇਹਦਾ ਸਿਲਸਿਲਾ 2020 ਤੋਂ ਸ਼ੁਰੂ ਹੋਇਆ ਸੀਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਆ 650 ਕਰੋੜ ਦੀ ਡੀਪੀਆਰ ਬਣਾਉਣ ਦਾ ਆਦੇਸ਼ ਦਿੱਤਾ ਆ 650 ਕਰੋੜ ਦੀ ਡੀਪੀਆਰ ਦੇ ਮਾਰਫਤ ਉਹ 650 ਕਰੋੜ ਦੀ ਲੁੱਟ ਦਾ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਛੜੇਂਤਰ ਰਚਿਆ ਉਸ ਛੜੇਂਤਰ ਨੂੰ ਹੁਣ ਐਪਲੀਕੇਬਲ ਤਾਂ ਅਫਸਰਾਂ ਨੇ ਕਰਨਾ ਸਭ ਤੋਂ ਪਹਿਲੇ ਉਹਦੇ ਵਿੱਚ PMI DC ਦੇ CEO ਸੀਏ ਉਸ ਸਮੇ ਅਜਵਾਏ ਕੁਮਾਰ ਸ਼ਰਮਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਡੀਪੀਆਰ ਤਿਆਰ ਹੋਈ ਔਰ ਆਹ ਡੀਪੀਆਰ ਕਿ ਤਿਆਰ ਕੀਤੀ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਕੋਈ ਸਹਾਇਕ ਕੰਪਨੀ ਇੱਕ ਕੰਸਲਟੈਂਟ ਨੂੰ ਹਾਇਰ ਕੀਤਾ ਆਹ ਡੀਪੀਆਰ ਤਿਆਰ ਕਰਨ ਦੇ ਵਾਸਤੇ ਉਸ ਕੰਪਨੀ ਨੇ ਨਾ ਪਾਣੀ ਨੂੰ ਨਾ ਪਿਆ ਅਨਨ ਫਾਨਨ ਦੇ ਵਿੱਚ ਆ ਡੀਪੀਆਰ ਤਿਆਰ ਹੋਈ 650 ਕਰੋੜ ਰੁਪਏ ਦੀ ਔਰ ਦੇਖੋ ਇਹਨੂੰ ਵੈਟ ਕਿਨੇ ਕੀਤਾ ਵੈਟ ਦਾ ਮਤਲਬ ਹੁੰਦਾ ਹੈ ਇਹਦਾ ਨਿਰੀਖਣ ਕਿਨੇ ਕੀਤਾ ਜਦੋਂ ਡੀਪੀਆਰ ਬੰਦੀ ਹੈ ਉਹਦੀ ਸਹਾਇੀ ਏਜੰਸੀਆਂ ਕਿਹੜੀਆਂ-ਕਿਹੜੀਆਂ ਹੈ ਮਿਊਨਿਸਪਲ ਕਾਰਪੋਰੇਸ਼ਨ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਆਹ ਸਾਰੀਆਂ ਡਿਪਾਰਟਮੈਂਟ ਮੈਂ ਕਹਿੰਦਾ ਆ ਚੋਰਾਂ ਦਾ ਡਾਕੂਆਂ ਦਾ ਮਾਫੀਆ ਆ ਇਕੱਠਾ ਹੋ ਗਿਆ ਸੀਗਾ ਆ 650 ਕਰੋੜ ਨੂੰ ਕਿਵੇਂ ਖਾਣਾ ਨਨ ਫਾਨਨ ਦੇ ਵਿੱਚ ਇਹਨਾਂ ਨੇ ਡੀਪੀਆਰ ਤਿਆਰ ਕੀਤੀ ਔਰ ਦੇਖੋ ਮਜ਼ੇਦ ਦੀ ਗੱਲ 2020 ਦੇ ਵਿੱਚ ਸਾਰਾ ਸੰਸਾਰ ਬੰਦ ਕਰੋਨਾ ਆ ਗਿਆ ਸੀਗਾ ਯਾਦ ਹੋਏਗਾ 23 ਮਾਰਚ 2020 ਨੂੰ ਲਾਕਡਾਊਨ ਹੋ ਗਿਆ ਸੀ ਸਾਰਾ ਸੰਸਾਰ ਬੰਦ ਹੋ ਗਿਆ ਸੀਗਾ ਉਸ ਲਾਕਡਾਊਨ ਦੇ ਦੌਰਾਨ ਇਹਨਾਂ ਨੇ ਆਹ ਟੈਂਡਰ ਪਾਸ ਕਰਕੇ ਇੱਕ ਬੰਬੇ ਦੀ ਕੰਪਨੀ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਇਹਦਾ ਟੈਂਡਰ ਦੇਤਾ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਵੀ ਐਡਾ ਕੀ ਤੂਫਾਨ ਆ ਗਿਆ ਸੀਗਾ ਔਰ ਇਹਨਾਂ ਦੇ ਹੀ ਮਹਿਕਮਿਆਂ ਨੇ ਰਿਪੋਰਟਾਂ ਦਿੱਤੀਆਂ ਵੀ ਆਹ ਪਾਣੀ ਜ਼ਿਆਦਾ ਹੈ ਇਹਨਾਂ ਦੇ ਹੀ ਪੰਜਾਬ ਸਰਕਾਰ ਦੇ ਮਹਿਕਮੇ ਇਰੀਗੇਸ਼ਨ ਡਿਪਾਰਟਮੈਂਟ ਦੀ ਰਿਪੋਰਟ ਦੀ ਕਾਪੀ ਮੇਰੇ ਕੋਲ ਪਈ ਹੈਗੀ ਹੈ ਜੋ ਇਹਨਾਂ ਨੇ ਲੁਕਾਈ ਹੋਈ ਸੀ ਪਰੰਤੂ ਮੈਂ ਅੱਜ ਕਿਸੇ ਚੈਨਲ ਤੋਂ ਕਢਾ ਲਈ ਉਹ ਉਹਨਾਂ ਨੇ 2021 ਵਿੱਚ ਰਿਪੋਰਟ ਦਿੱਤੀ ਵੀ ਆਹ ਪਾਣੀ ਨਾਪਿਆ ਨਹੀਂ ਗਿਆ ਪ੍ਰੋਪਰਲੀ ਔਰ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅੰਟਿਲ ਅਨਲਸ ਕਿ ਇਸ ਬੁੱਢੇ ਨਾਲੇ ਵਿੱਚ ਕਿੰਨਾ ਫਲੋ ਆਫ ਵਾਟਰ ਜਾ ਰਿਹਾ ਹੈ ਉਹਨੂੰ ਪ੍ਰੋਪਰਲੀ ਨਾਪਿਆ ਨਹੀਂ ਜਾਊਗਾ ਤੇ ਉਸ ਤੋਂ ਬਾਅਦ ਹੀ ਆਹ ਮਕਰਰ ਕੀਤਾ ਜਾ ਸਕਦਾ ਵੀ ਕਿੰਨੇ ਐਮਐਲਡੀ ਦੇ ਐਸਟੀਪੀ ਪਲਾਂਟ ਦੀ ਰਿਕੁਆਇਰਮੈਂਟ ਹੈ ਹੁਣ ਮੈਂ ਨਾਲ ਤੁਹਾਨੂੰ ਦੱਸਣਾ ਚਾਹੁੰਦਾ 2020 ਤੱਕਨ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਤਿੰਨ ਐਸਟੀਪੀ ਪਲਾਂਟ ਇੰਸਟਾਲ ਕੀਤੇ ਇੱਕ 48 ਐਮਐਲਡੀ ਦਾ ਜਮਾਲਪੁਰ ਦੂਸਰਾ ਭੱਟੀਆਂ 161 ਐਮਐਲਡੀ ਦਾ ਤੀਸਰਾ ਬੱਲੋਕੇ 257 ਐਮਐਲਡੀ ਦਾ ਇਹਨਾਂ ਨੇ ਤਿੰਨ ਐਸਟੀਪੀ ਪਲਾਂਟ ਬਣਾਏ ਹੋਏ ਸੀਗੇ 2020 ਤੱਕ ਉਸ ਤੋਂ ਬਾਅਦ ਜਦੋਂ ਆ ਨਵੀਂ ਡੀਪੀਆਰ ਆਈ ਇਹਦੇ ਵਿੱਚ 48 ਐਮਐਲਡੀ ਦਾ ਐਸਟੀਪੀ ਪਲਾਂਟ ਜਿਹੜਾ ਜਮਾਲਪੁਰ ਵਾਲਾ ਕਹਿੰਦੇ ਜੀ ਇਹ ਡਿਫੰਕਟ ਹੋ ਗਿਆ ਆਹਾ ਹੁਣ ਚੱਲਣ ਦੇ ਯੋਗ ਨਹੀਂ ਹੈ ਉਹਨੂੰ ਖਤਮ ਕਰਕੇ ਉੱਥੇ 225 ਐਮਐਲਡੀ ਦਾ ਪਲਾਂਟ ਨਵਾਂ ਡਿਜ਼ਾਈਨ ਕੀਤਾ ਗਿਆ ਔਰ ਐਡੀਸ਼ਨਲ ਬੱਲੋਂਕੇ ਜਿੱਥੇ 257 ਐਮਐਲਡੀ ਦਾ ਪਲਾਂਟ ਐਸਟੀਪੀ ਪਹਿਲੇ ਲੱਗੇ ਹੋਏ ਸੀਗੇ ਉੱਥੇ 60 ਐਮਐਲਡੀ ਕੈਪੈਸਿਟੀ ਹੋਰ ਵਧਾਈ ਗਈ 225 ਐਮਐਲਡੀ ਇੱਕ ਨਵਾਂ ਜਮਾਲਪੁਰ 60 ਐਮਐਲਡੀ ਵੱਲੋਂ ਕੇ ਆਹਾ 225 ਜਮਾ 60 ਕਰ ਲੋ ਤੇ ਆ 19 ਕਿ ਬਜੇ ਪਲਾਂਟਾ ਵਾਂਸੇ 650 ਕਰੋੜ ਰੁਪਏ ਦੀ ਡੀਪੀਆਰ ਤਿਆਰ ਕਰ ਦਿੱਤੀ ਗਈ ਫਿਰ ਸ਼ਿੰਗਾਰ ਸਿੰਘ ਮੇ ਦੇ ਨਾਲ ਉਹਦੀ ਜਿਹੜਾ ਸਾਰਾ ਗੁਰਦੁਆਰਾ ਦੁੱਖ ਨਿਵਾਰਨ ਤੋਂ ਨਾਲ ਟਰਾਂਸਪੋਰਟ ਨਗਰ ਸੀਐਮਸੀ ਜਨਗਪੁਰੀ ਉਹ ਸਾਰਾ ਪਾਣੀ ਜਿਹੜਾ ਸ਼ਿੰਗਾਰ ਸਿੰਘ ਮੇ ਨਾਲ ਗਊਸ਼ਾਲਾ ਸ਼ਮਸ਼ਾਨ ਘਾੜ ਦੇ ਨਾਲ ਆ ਕੇ ਜਿਹੜਾ ਨਾਲਾ ਵਗਦਾ ਹੈ ਉਹ ਨਾਲੇ ਨੂੰ ਉ ਪੁੱਠੀ ਗ੍ਰੈਵਿਟੀ ਨਾਲ ਪਾਣੀ ਦੀ ਪਾਈਪਾਂ ਉਧਰ ਲੱਗੇ ਤੁਸੀਂ ਲੁਟ ਦੇਖੋ ਅਫਸਰਾਂ ਦੇ ਡਿਜ਼ਾਈਨ ਕਿਵੇਂ ਕੀਤਾ ਮੈਂ ਕਹਿੰਦਾ ਆ ਸਾਰਿਆਂ ਨੂੰ ਆਗਰੇ ਦੇ ਪਾਗਲਖਾਨੇ ਵਿੱਚ ਇਹਨਾਂ ਦਾ ਚੈਕਅਪ ਕਰਨਾ ਚਾਹੀਦਾ ਪਾਣੀ ਦਾ ਲੈਵਲ ਪਾਣੀ ਦੀ ਗ੍ਰੈਵਿਟੀ ਨਾਲੇ ਦੀ ਤਾਜਪੁਰ ਜੇਲ੍ਹ ਤੋਂ ਇਧਰ ਹੰਮੜਾਂ ਵਾਲੇ ਪਾਸੇ ਜਾਂਦੀ ਹੈ ਤੇ ਇਹਨਾਂ ਨੇ ਪੁੱਠੀ ਗ੍ਰੈਵਿਟੀ ਵਿੱਚ ਇਹਨਾਂ ਨੇ ਪਾਈਪਾਂ ਪਾ ਦਿੱਤੀਆਂ ਜਿਹੜਾ ਕਿ ਅੱਜ ਚੱਲ ਕੇ ਹੁਣ ਦੇਖ ਲਓ ਉਹ ਪਾਣੀ ਹੁੰਦਾ ਤਾਂ ਹੁੰਦਾ ਉੱਥੇ ਆ ਰਿਹਾ ਉਹ ਪਾਣੀ ਦੀ ਪਾਈਪਾਂ ਪਤਾ ਨਹੀਂ ਪਾਈਆਂ ਪਤਾ ਨਹੀਂ ਨਹੀਂ ਪਾਈਆਂ ਪਰੰਤੂ ਅੱਜ 6.5 ਕਰੋੜ ਰੁਪਏ ਖਰਚ ਹੋਣ ਤੋਂ ਬਾਅਦ ਵੀ ਸਵਾਲ ਆ ਹੈਗਾ ਉਹ ਸ਼ੰਗਾਰਸੇਂ ਦੇ ਨਾਲੋਂ ਪਾਣੀ ਸਿੱਧਾ ਬੁੱਢੇ ਨਾਲੇ ਵਿੱਚ ਡਾਇਰੈਕਟ ਕਿਵੇਂ ਗਿਰ ਰਿਹਾ ਉਸ ਤੋਂ ਬਾਅਦ ਅੱਗੇ ਆ ਜਾਓ 6.5 ਕਰੋੜ ਰੁਪਏ ਖਰਚ ਹੋ ਗਏ ਜੀ 6.5 ਕਰੋੜ ਰੁਪਏ ਖਰਚ ਹੋ ਚੁੱਕਿਆ ਜੀ ਇਹ ਲੱਗਿਆ ਐਸਟੀਪੀ ਪਲੰਟ ਲੱਗ ਗਿਆ ਜੀ ਪਾਈਪਾਂ ਪੈ ਗਈਆਂ ਜੀ ਦਮੋਰੀਆ ਪੁਲ ਦੇ ਨਾਲ ਚੰਦਰ ਨਗਰ ਦੇ ਕੋਲ ਉਹਦੇ ਨਾਲੋਂ ਵੀ ਇਸੇ ਤਰ੍ਹਾਂ ਇੱਕ ਡਰੇਨ ਆ ਰਹੀ ਹੈ ਉਹ ਵੀ ਵਿੱਚ ਪੈ ਰਹੀ ਹੈ ਨਹੀਂ ਲੱਗਦਾ ਇੱਕ ਵੱਡਾ ਕੰਪਲਾ ਰਿਹਾ ਹੈ ਕਪਲਾ ਉਹ ਮੈਂ ਤਾਂ 4 ਸਾਲ ਦਾ ਕਹਿ ਰਿਹਾ ਜਦੋਂ ਮੈਂ ਡੀਪੀਆਰ ਪੜ੍ਹੀ ਨਾ ਤੇ ਮੈਂ ਉਸ ਟਾਈਮ ਮੰਚ ਤੇ ਅੱਜ ਵੀ ਤੁਸੀਂ ਤਰੀਕ ਯਾਦ ਕਰੋ 3 ਦਸੰਬਰ 2020 ਗੁਰੂ ਨਾਨਕ ਭਵਨ ਦੇ ਵਿੱਚ ਉੱਥੇ ਬਹੁਤ ਵੱਡੀ ਸਰਕਾਰ ਨੇ ਕਾਂਗਰਸ ਦੀ ਚੋਰ ਸਰਕਾਰ ਨੇ ਚੋਰ ਮੰਤਰੀਆਂ ਨੇ ਮੇਹਰਾਂ ਨੇ ਐਮਐਲਏਜ਼ ਨੇ ਔਰ ਸੈਕਟਰੀ ਲੈਵਲ ਦੇ ਬੰਦਿਆਂ ਨੇ ਉੱਥੇ ਆ ਆ ਬੁੱਢੇ ਨਾਲੇ ਵਾਸਤੇ ਮੀਟਿੰਗ ਕਾਲ ਕੀਤੀ ਉੱਥੇ ਮੈਂ ਉੱਥੇ ਚੈਲੰਜ ਕੀਤਾ ਮੈਂ ਕਹਾਂ ਜੀ ਆਸ ਆਡੀ ਡੀਪੀਆਰ ਹੈ ਆ 300 ਕਰੋੜ ਤੋਂ ਵੱਧ ਦਾ ਆਦੀ ਹੈ ਹੀ ਨਹੀਂ ਇਹਦੀ ਵੈਲਿਊ ਡਬਲ ਕੀਤੀ ਗਈ ਹੈ ਔਰ ਮੈਗਾ ਜੀ ਪਾਣੀ ਨੂੰ ਨਾ ਪਿਆ ਨਹੀਂ ਗਿਆ ਤੇ ਇਸ ਕਾਰਨ ਮੈਗਾ ਆਹ ਪੈਸਾ ਰੁੜ ਗਿਆ ਮੈਂ 4 ਸਾਲ ਪਹਿਲੇ ਇਹਦੀ ਭਵਿਸ਼ਵਾਣੀ ਕਰ ਦਿੱਤੀ ਸੀ ਪਰੰਤੂ ਮੈਨੂੰ ਤੁਸੀਂ ਤਾਂ ਅੱਧੇ ਪੈਸਿਆਂ 'ਚ ਕਰਨ ਨੂੰ ਤਿਆਰ ਮੈਂ ਅੱਧੇ ਪੈਸੇ ਕਰਨ ਦੇ ਵੇਲੇ ਮੈਂ ਕਹਿਆ ਜੀ ਵੀ ਅੱਧੇ ਪੈਸੇ ਕਮ ਹੋ ਸਕਦਾ ਹੈ ਮੈਂ ਯਾਦ ਕਰੋ ਮੇਰੀ ਵੀਡੀਓਜ਼ ਅੱਜ ਵੀ ਮੈਂ ਕੋ ਪਈਆਂ ਮੈਂ ਤੁਹਾਨੂੰ ਸਾਰਿਆਂ ਨੂੰ ਦੇ ਦੂੰਗਾ ਪਰੰਤੂ ਮੇਰੇ ਉਹ ਕਹਿੰਦੇ ਆ ਪਾਗਲ ਹੋ ਗਿਆ ਆ ਤਰੁੰਨ ਜਨ ਬਾਬੇ ਦਾ ਦਿਮਾਗ ਖਰਾਬ ਹੋ ਗਿਆ ਮੈਂ ਕਹਿੰਦਾ ਕੋਈ ਗੱਲ ਨਹੀਂ ਨਹੀਂ ਸਰ ਹੁਣ ਉਹ ਨਵੀਂ ਸਰਕਾਰ ਜਿਹੜੀ ਬਣੀ ਸੀ ਉਹਨਾਂ ਵੱਲੋਂ ਵੀ ਜਿਹੜਾ ਵਾ ਇਸ ਦਾ ਕੰਮ ਜਿਹੜਾ ਚਲਾਇਆ ਗਿਆ ਕੰਮ ਜਿਹੜੀਆਂ ਪਾਈਪਾਂ ਉਹ ਇਹਨਾਂ ਨੇ ਪਾਈਆਂ ਕੀ ਲੱਗਦਾ ਕੀ ਨਹੀਂ ਪਉਂਦਰਾ ਪਾਇਆ ਤੜਾ ਜਾਂ ਦੇਖੋ ਜੀ ਇਹਨਾਂ ਨੇ ਪਾਈਪਾਂ ਪਾਈਆਂ ਇਹਨਾਂ ਨੇ ਪਾਈਪਾਂ ਨਹੀਂ ਪਾਈਆਂ ਮੈਂ ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਕੋਈ ਮੈਂ ਇੰਜੀਨੀਅਰ ਨਹੀਂ ਹੈਗਾ ਆ ਤੁਸੀਂ ਸਵਾਲ ਇਹਨਾਂ ਨੂੰ ਪੁੱਛੋ ਵੀ ਕਿੱਥੇ ਕਿੱਥੇ ਪਾਈਪਾਂ ਪਈਆਂ ਕਿੱਥੇ ਕਿੱਥੇ ਪਾਣੀਆਂ ਆਪਾਂ ਆ ਪਾਣੀ ਨੂੰ ਲੈ ਕੇ ਗਏ ਆ ਮੈਨੂੰ ਤਾਂ ਸਿਰਫ ਇਨਾ ਪਤਾ ਮੈਂ ਇੱਕ ਨਾਰਮਲ ਇੱਕ ਵਪਾਰੀ ਆ ਇੱਕ ਸਿਵਿਲIAN ਆ ਇਹਨਾਂ ਨੇ 650 ਰੁਪਏ ਖਰਚ ਕਰਦਾ ਬੁੱਢਾ ਨਾਲਾ ਚੱਲੋ ਮੇ ਇਸ ਕਾਰਨ ਮੈਂ ਆਵਾਜ਼ ਚੱਕੀ ਫਿਰ ਮੈਂ ਆ ਪਿਛਲੇ ਥੋੜੇ ਦਿਨਾਂ ਚ ਗੁਰਨਾਨਕ ਭਵਨ ਚ ਦਵਾਰਤੀ ਥੋੜੇ ਸਾਰਿਆਂ ਦੇ ਵਿੱਚ ਉੱਥੇ ਹਜ਼ਾਰਾਂ ਬੰਦੇ ਆਏ ਔਰ ਆ 30 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਤਕਰੀਬਨ 10000 ਤੋਂ ਵੱਧ ਬੰਦਿਆਂ ਨੇ ਇਕੱਠੇ ਹੋ ਕੇ ਇੱਥੇ ਪੋਲਿਊਸ਼ਨ ਬੋਰਡ ਦੇ ਦਫ਼ਤਰਾਂ ਤਾਲੇ ਮਾਰਨੇ ਸੀਗੇ ਮੈਂ ਪਹਿਲੀ ਅਨਾਊਂਸਮੈਂਟ ਕਰ ਦਿੱਤੀ ਸੀਗੀ ਔਰ ਡੀਸੀ ਦਫ਼ਤਰ ਨੂੰ ਤਾਲਾ ਮਾਰਨਾ ਸੀਗਾ ਔਰ ਪੰਜਾਬ ਵਾਟਰ ਰਿਸੋਰਸ ਬੋਰਡ ਦੇ ਦਫ਼ਤਰ ਨੂੰ ਤਾਲਾ ਮਾਰਨਾ ਸੀਗਾ ਔਰ ਕਾਰਪੋਰੇਸ਼ਨ ਨੂੰ ਤਾਲਾ ਮਾਰਨਾ ਸੀਗਾ ਪਰੰਤੂ ਉਸ ਤੋਂ ਪਹਿਲੇ ਹੀ ਅੱਜ ਹੀ ਜਿਹੜੀ ਆ ਵਿਧਾਨ ਸਭਾ ਕਮੇਟੀ ਬਣੀ ਹੈ ਲੋਕਲ ਬੋਡੀ ਦੀ ਜਿਸ ਦੇ ਮੇਰੇ ਸਤਕਾਰਯੋਗ ਭਰਾ ਜਿਹੜੇ ਚੇਅਰਮੈਨ ਬਣਿਆ ਹੈ ਸ਼੍ਰੀ ਗੁਰਪ੍ਰੀਤ ਗੋਗੀ ਜੀ ਇਹਨਾਂ ਨੇ ਬਹੁਤ ਵੱਡਾ ਕਦਮ ਚੱਕਿਆ ਬਹੁਤ ਸ਼ਰਾਗਯੋਗ ਹੌਸਲੇ ਵਾਲਾ ਇਹਨਾਂ ਨੇ ਕਿਹਾ ਤੁਹਾਡੇ ਵੱਲ ਕੋਈ ਐਕਸ਼ਨ ਹੈ ਜੀ ਅਕੇ ਕਿਉਂਕਿ ਕਾਰਵਾਈ ਹੋ ਗਈ ਤੁਸੀਂ ਜਾਂਚ ਦੀ ਮੰਗ ਕੀਤੀ ਦੇਖੋ ਜੀ ਅੱਜ ਤਾਂ ਹੁਣ ਹੁਣੀ-ਹੁਣੀ ਖਬਰ ਆਈ ਹੁਣੀ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਸੰਪੰਨ ਹੋਈ ਹੈ ਹੁਣੀ ਮੈਨੂੰ ਥੋੜੇ ਤੋਂ ਮਾਅ ਪਤਾ ਲੱਗਿਆ ਵੀ ਗੋਗੀ ਜੀ ਨੇ ਸੀਬੀਆਈ ਔਰ ਬਿਜ਼ਨਸ ਦੀ ਇਨਕੁਆਇਰੀ ਦੀ ਮੰਗ ਕਰ ਦਿੱਤੀ ਹੈ ਹੁਣ ਜੇ ਉਹ ਸਰਕਾਰ ਨੇ ਕਿਉਂਕਿ ਆ ਮੰਗ ਜਦ ਤੱਕ ਨਹੀਂ ਹੁੰਦੀ ਅਸੀਂ ਵੇਟ ਕਰਾਂਗੇ ਹੋਰ ਅਸੀਂ 10-15 ਦਿਨਾਂ ਦਾ ਟਾਈਮ ਦਵਾਂਗੇ ਜੇ ਇਹਦੀ ਇਨਕੁਆਰੀ ਦੀ ਜਾਂਚ ਨਹੀਂ ਹੁੰਦੀ ਮੁਕੰਮਲ ਉਹ ਸ਼ੁਰੂਆਤ ਨਹੀਂ ਹੁੰਦੀ ਸੀਬੀਆਈ ਨੂੰ ਅਫੀਸ਼ੀਅਲ ਤੌਰ ਤੇ ਕੀ ਪ੍ਰੋਸੀਜਰ ਹੈ ਮੈਨੂੰ ਨਹੀਂ ਪਤਾ ਆ ਸਰਕਾਰਾਂ ਦਾ ਕੰਮ ਹੈ ਸੀਬੀਆਈ ਨੂੰ ਮੇਰੇ ਮੁੱਕੇ ਕਿਤੇ ਨਹੀਂ ਜਾਣਾ ਅਸੀਂ ਤੇ ਜਨਤਾ ਐ ਅਸੀਂ ਆਵਾਜ਼ ਚੱਕੀ ਪਰ ਅਸੀਂ ਅੱਜ ਮੰਨੋ ਇੱਕ ਰਾਹਤ ਹੈ ਵੀ ਸਰਕਾਰ ਨੇ ਸਾਡੀ ਸੁਣੀ ਸਰਕਾਰ ਨੇ ਸਾਡੀ ਸੁਣੀ ਅਗਲੀ ਦਾ ਨੀਤੀ ਤੁਹਾਡੀ ਹਲੇ ਫਿਲਹਾਲ ਦੇ ਲਈ ਟਾਲ ਦਿੱਤੀ ਗਈ ਫਿਰ ਹਲੇ ਹਾਲ ਦੀ ਫਿਲਹਾਲ ਤਾਂ ਹੁਣ ਕਹੇ ਗਈ ਜੀ ਜਦ ਹੁਣ 80% ਦੀ ਮੰਗੀ ਸਰਕਾਰ ਨੇ ਕਰ ਦਿੱਤੀ ਜੀ ਅਧਿਕਾਰੀ ਅਤੇ ਕੋਈ ਜਿਹੜੀਆਂ ਪਹਿਲੀਆਂ ਪਾਰਟੀਆਂ ਦੇ ਕੋਈ ਬੰਦੇ ਆ ਉਹ ਵੀ ਵਿੱਚ 100% ਆਣਗੇ ਜੀ ਉਸ ਸਮੇਂ ਦੇ ਜਿਹੜਾ ਮੁੱਖ ਮੰਤਰੀ ਆਊਗਾ ਜੀ ਜਿਹਨੇ ਸਾਈਨ ਕੀਤੇ ਆ ਠੀਕ ਹੈ ਜੀ ਔਰ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਸੀਗੇ ਜਾਂ ਜਿਹੜੇ ਹੋਰ ਸੰਬੰਧਿਤ ਲੋਕਲ ਬੋਲਿ ਦੇ ਮੰਤਰੀ ਸੀਗੇ ਜਿਹੜਾ ਜਿਹਨਾਂ ਨੇ ਇਸ ਫਾਈਲ 'ਤੇ ਸੀਨੀਅਰ ਤੋਂ ਸਾਈਨ ਕਿਤੇ ਆ ਤਾਂ ਹੁਣ ਵਿਜੀਲੈਂਸ ਵਾਲੇ ਜੋ ਸੀਬੀਏ ਵਾਲੇ ਪੁੱਛਣਗੇ ਨਾ ਜੀ ਕਿਨੇ ਕਿਨੇ ਆ ਲੁੱਟ ਦਾ ਸੌਦਾ ਤਿਆਰ ਕੀਤਾ ਤੁਹਾਡੀ ਆਵਾਜ਼ ਜਿਹੜੀ ਸੀਗੀ ਉਹ ਉਠਾਈ ਗਈ ਸੀ ਉਹ ਅੱਜ ਮੈਨੂੰ ਅੱਜ 25% ਅੱਜ ਮੇਰੇ ਮਨ ਨੂੰ ਸਕੂਨ ਹੈ ਵੀ ਹਾਂ ਆ ਲੁੱਟ ਦੀ ਕਿਉਂਕਿ ਟੈਕਸਾਂ ਦਾ ਪੈਸਾ ਸਾਡੇ ਵਰਗੇ ਆਮ ਨਾਗਰਿਕ ਦਾ ਹੈਗਾ ਤੇ ਅੱਜ 25% ਸਕੂਨ ਹੈ ਪਰੰਤੂ 100% ਉਦੋਂ ਹੋਊਗਾ ਜਦੋਂ ਆਹ ਸਾਰੇ ਅਫਸਰਾਂ ਦੇ ਹੁਣ ਹੱਥ ਖੜੇ ਹੋ ਗਏ ਆ ਇਹਨਾਂ ਨੇ ਆਪਣੇ ਵੱਡੇ ਇੰਜੀਨੀਅਰਾਂ ਨੇ ਝੂਠੀਆਂ ਡੀਪੀਆ ਨਾਲ ਬਣਾ ਕੇ ਬੁੱਢੇ ਨਾਲੇ ਨੂੰ ਹੋਰ ਬਰਬਾਦ ਕਰ ਦਿੱਤਾ ਕੱਲ ਹੀ ਪਾਣੀ ਨਪਵਾਇਆ ਗਿਆ ਉੱਥੇ ਉੱਥੇ ਪਾਣੀ ਨਿਕਲਿਆ 1400 ਐਮਐਲਡੀ 1400 ਐਮਐਲਡੀ ਵੀ ਜੈਨਪੁਰ ਦੀ ਪੁਲੀ ਤੇ 161 ਐਮਐਲਡੀ ਪਾਣੀ ਜਾ ਰਿਹਾ ਭਟੀਆਂ ਡੀਟਰ ਪਰੋਂ ਤੋਂ ਸਿੱਧਾ ਸਤਲੂਜ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਆਹ ਜਿਹੜਾ ਗੰਦਾ ਨਾਲਾ ਜਾਂ ਬੁੱਢਾ ਨਾਲੇ ਦੇ ਦੋ ਰੂਟ ਆ ਇੱਕ ਜੈਨਪੁਰ ਤੋਂ ਹੋ ਕੇ ਸਿੱਧਾ ਬਲੀਪੁਰ ਪੰਡ ਹੋ ਕੇ ਸਿੱਧਾ ਜਾਂਦਾ ਸਤਲੂਜ ਇੱਕ ਭਟੀਆਂ ਜਿਹੜਾ ਟ੍ਰੀਟਮੈਂਟ ਪਲੈਂਟ ਹੈ ਉੱਥੋਂ ਦੀ ਜਾਂਦਾ ਸਿੱਧਾ ਸਤਲੁਜ ਲੱਗਦਾ ਕਿ ਸਤਲੁਜ ਦਾ ਪਾਣੀ ਵੀ ਨਾਲ ਬੱਝੂ ਸੋਨੇ ਵੀ ਹੋਈ ਰਿਹਾ ਜੀ ਸਤਲੁਜ ਦਾ ਪਾਣੀ ਤਾਂ ਬਰਬਾਦ ਹੋ ਰਿਹਾ ਆਪ ਸਾਰਾ ਮਾਰ ਕਰਿਆ ਅਗੇ ਪੂਰੇ ਪੰਜਾਬ ਚ ਹੁੰਦਾ ਹੋਇਆ ਰਾਜਸਥਾਨ ਤੱਕ ਇਹਨਾਂ ਆਦਾ ਇਹਨਾਂ ਦੇ ਤਾਂ ਮੈਂ ਕਹਿੰਦਾ ਸਖਤ ਸਜ਼ਾਵਾ ਦੇ ਕੇ ਇਹਨਾਂ ਨੂੰ ਤਾਂ ਕਠੋਰ ਤੋਂ ਕਠੋਰ ਸਜ਼ਾ ਦੇ ਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਪਾਣਾ ਚਾਹੀਦਾ ਆਫਸਰਾਂ ਨੂੰ ਸਰਕਾਰ ਦੇ ਲੋਕਾਂ ਨੂੰ ਦੇਖੋ ਅਸੀਂ ਹੁਣ ਆਪ ਇਹਦਾ ਡਿਜ਼ਾਈਨ ਤਿਆਰ ਕੀਤਾ ਹੁਣ ਜੇ ਭਗਵੰਤ ਮਾਨ ਜੀ ਸਾਡੇ ਇੰਡਸਟਰੀ ਦੁਆਰਾ ਜਾਂ ਆਮ ਸਾਡੇ ਲੋਕਾਂ ਨੇ ਜੋ ਡਿਜ਼ਾਈਨ ਕਰਕੇ ਤਾਂ ਇਸ ਬੁੱਢੇ ਨਾਲ ਨੂੰ ਸਾਫ਼ ਕਰਨ ਦਾ ਜੋ ਅਸੀਂ ਤਰਕੀਬ ਖੋਜੀ ਹੈ ਅਸੀਂ ਵੀ ਆਪਣੀ ਹੁਣ ਇੱਕ ਡੀਪ ਕਲੀਅਰ ਬਣਾਈ ਹੈ ਜੇ ਸਾਡੀ ਸਲਾਹ ਲੈ ਲੈਣਗੇ ਕਿਉਂਕਿ ਆ ਸਾਰੇ ਅਫਸਰਾਂ ਨੇ ਦੇ ਹੱਥ ਖੜੇ ਹੋਗੇ ਸਰਕਾਰਾਂ ਦੇ ਹੱਥ ਖੜੇ ਹੋਗੇ ਆ ਸਾਡਾ ਸ਼ਹਿਰ ਹੈ ਸਾਡਾ ਜੰਮਪਾਲਾ ਸੀ ਇੱਥੇ ਦੇ ਸਾਡਾ ਬੁੱਢਾ ਦਰਿਆ ਸੀਗਾ ਅੱਜ ਆ ਗੰਦਾ ਨਾਲਾ ਬਣ ਗਿਆ ਅਸੀਂ ਸੰਕਲਪ ਲਿਆ ਹੈ ਚਾਹੇ ਸਾਡੀ ਸਰਕਾਰ ਸਾਡੀ ਸੁਣੇ ਜਾਂ ਨਾ ਸੁਣੇ ਅਸੀਂ ਇਹਨੂੰ ਆਪਣੇ ਲੈਵਲ ਤੋਂ ਅਸੀਂ ਸਾਫ਼ ਕਰਕੇ ਦਿਖਾਵਾਂਗੇ ਬਹੁਤ ਬਹੁਤ ਧੰਨਵਾਦ